ਇੱਕ ਚੀਜ਼ ਤੁਹਾਨੂੰ ਅੱਜ ਮੈਂ ਦੱਸਣੀ ਚਾਹੁੰਦਾ ਕਿ ਸਾਡਾ ਦੇਸ਼ ਬਹੁਤ ਦੇਰ ਪਹਿਲਾਂ ਵੀ ਆਜ਼ਾਦ ਹੋ ਸਕਦਾ ਸੀ। ਭਗਤ ਸਿੰਘ ਜੀ ਦਾ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਮਹਾਤਮਾ ਗਾਂਧੀ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਜੇ ਸਾਡੇ ਦੇਸ਼ ਵਿੱਚ ਉਸ ਟਾਈਮ ਕੁਝ ਗੱਦਾਰ ਨਾ ਹੁੰਦੇ ਤੇ ਸ਼ਾਇਦ ਸਾਡੇ ਦੇਸ਼ ਨੂੰ ਪਹਿਲਾਂ ਵੀ ਆਜ਼ਾਦੀ ਮਿਲ ਜਾਂਦੀ। ਗੱਦਾਰ ਉਸ ਟਾਈਮ ਵੀ ਸੀ, ਗੱਦਾਰ ਇਸ ਟਾਈਮ ਵੀ ਹੈ। ਕੁਝ ਪਾਰਟੀਆਂ ਛੱਡ ਕੇ ਚਲੇ ਗਏ ਔਰ ਕੁਝ ਤਿਆਰੀ ਕਰ ਰਹੇ ਨੇ। ਨਮਸਕਾਰ ਜੀ। ਅੱਜ ਦੇ ਇਸ ਪਵਿੱਤਰ ਦਿਹਾੜੇ ਤੇ, ਸੁਤੰਤਰਤਾ ਦਿਵਸ ਤੇ ਮੇਰੇ ਪੂਰੇ ਦੇਸ਼ ਵਾਸੀਆਂ ਨੂੰ, ਮੇਰੇ ਵਾਰਡ ਨੰਬਰ 5 ਦੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਇੱਕ ਚੀਜ਼ ਤੁਹਾਨੂੰ ਅੱਜ ਮੈਂ ਦੱਸਣੀ ਚਾਹੁੰਦਾ ਕਿ ਸਾਡਾ ਦੇਸ਼ ਬਹੁਤ ਦੇਰ ਪਹਿਲਾਂ ਵੀ ਆਜ਼ਾਦ ਹੋ ਸਕਦਾ ਸੀ। ਭਗਤ ਸਿੰਘ ਜੀ ਦਾ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਮਹਾਤਮਾ ਗਾਂਧੀ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਜੇ ਸਾਡੇ ਦੇਸ਼ ਵਿੱਚ ਉਸ ਟਾਈਮ ਕੁਝ ਗੱਦਾਰ ਨਾ ਹੁੰਦੇ ਤੇ ਸ਼ਾਇਦ ਸਾਡੇ ਦੇਸ਼ ਨੂੰ ਪਹਿਲਾਂ ਵੀ ਆਜ਼ਾਦੀ ਮਿਲ ਜਾਂਦੀ। ਗੱਦਾਰ ਉਸ ਟਾਈਮ ਵੀ ਸੀ, ਗੱਦਾਰ ਇਸ ਟਾਈਮ ਵੀ ਹੈ। ਕੁਝ ਪਾਰਟੀਆਂ ਛੱਡ ਕੇ ਚਲੇ ਗਏ ਔਰ ਕੁਝ ਤਿਆਰੀ ਕਰ ਰਹੇ ਨੇ। ਦੇਖੋ, ਜਿਹਨੇ ਵਾਰਡ ਦੀ ਸੇਵਾ ਕਰਨੀ ਹੁੰਦੀ ਹੈ, ਆਪਣੇ ਪਰਿਵਾਰ ਦੀ ਸੇਵਾ ਕਰਨੀ ਹੁੰਦੀ ਹੈ, ਉਹ ਕਿਸੇ ਵੀ ਰੂਪ 'ਚ ਕਰ ਸਕਦਾ। ਜ਼ਰੂਰੀ ਨਹੀਂ ਉਹ ਕਿਸੇ ਡੈਜ਼ਿਗਨੇਸ਼ਨ ਤੇ, ਕਿਸੇ ਅਹੁਦੇ ਤੇ ਹੋਵੇ, ਉਹ ਆਪਣੇ ਦੇਸ਼ ਦੀ ਸੇਵਾ ਕਰ ਸਕਦਾ ਹੈ। ਅੱਜ ਤੁਸੀਂ ਜੇ ਦੇਖੋ, ਆਪਣੇ ਦੇਸ਼ ਵਿੱਚ ਹਰੇਕ ਚੀਜ਼ ਹੈ, ਹਸਪੀਟਲ ਹੈ, ਐਜੂਕੇਸ਼ਨ ਹੈ, ਇਲਾਜ ਹੈ, ਸਭ ਕੁਝ ਆਪਣੇ ਦੇਸ਼ ਵਿੱਚ ਹੈ, ਸਭ ਕੁਝ congress ਪਾਰਟੀ ਦੀ ਦੇਣ ਹੈ। ਮੈਂ congress ਪਾਰਟੀ ਤੋਂ ਬਿਲੋਂਗ ਕਰਦਾ ਔਰ ਆਪਣੇ sanjay talwar ਜੀ, ਜਿਹੜੇ ਕਿ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਔਰ ਰਾਜਾ ਵੜਿੰਗ ਜੀ, ਜਿਹੜੇ ਹੁਣ ਮੌਜੂਦਾ ਐਮਪੀ ਨੇ ਔਰ ਸਾਡੇ ਪੰਜਾਬ ਪ੍ਰਧਾਨ ਵੀ ਨੇ, ਉਹਨਾਂ ਦੇ ਦਿਸ਼ਾ ਅਨੁਸਾਰ ਮੈਂ ਆਪਣੇ ਵਾਰਡ ਦਾ ਕੰਮ ਕਰ ਰਿਹਾ। ਹੁਣੀ ਅਸੀਂ ਆਪਣੇ ਪਰਿਵਾਰ ਨਾਲ, ਜਿਹੜਾ ਕਿ ਮੈਂ ਸਿਲਾਈ ਸੈਂਟਰ ਖੋਲ੍ਹਿਆ ਹੋਇਆ ਹੈ, ਉਸ ਜਗ੍ਹਾ ਤੇ ਬੱਚਿਆਂ ਨੂੰ ਸੂਟ ਉਹਨਾਂ ਨੂੰ ਦੇ ਕੇ ਆਏ ਹਾਂ ਕਿ ਜਿਹਦੇ ਨਾਲ ਉਹਨਾਂ ਦਾ ਹੌਸਲਾ ਹੋਰ ਵਧੇ। ਬਹੁਤ ਬੱਚੇ ਸਿਲਾਈ ਸਿੱਖ ਕੇ ਵੀ ਚਲੇ ਗਏ ਨੇ ਔਰ ਬਹੁਤ ਬੱਚੇ ਸਿੱਖ ਵੀ ਰਹੇ ਨੇ। ਮੈਂ ਇੱਕ ਚੀਜ਼ ਦੱਸ ਦੇਣੀ ਚਾਹੁੰਦਾ, ਮੇਰਾ ਮੋਟਿਵ ਸਿਰਫ ਦੇਸ਼ ਦੀ ਸੇਵਾ ਕਰਨਾ ਹੈ, ਆਪਣੇ ਪਰਿਵਾਰ ਦੀ ਸੇਵਾ ਕਰਨਾ ਹੈ। ਔਰ ਅੱਜ ਮੈਂ ਅਨਾਉਂਸ ਕੀਤਾ ਹੈ ਕਿ ਜਿਹੜਾ ਅਸੀਂ ਪਿਛਲੇ ਕਾਫੀ ਲੰਬੇ ਅਰਸੇ ਤੋਂ, 2 ਸਾਲ ਹੋ ਗਏ ਤਕਰੀਬਨ, ਅਨਾਉਂਸ ਕੀਤਾ ਹੋਇਆ ਸੀ ਕਿ ਮੈਂ ਵਰਿੱਧ ਆਸ਼ਰਮ ਖੋਲੂੰਗਾ, ਉਹ ਮੈਂ ਅੱਜ ਵਾਅਦਾ ਕਰਦਾ ਇਸ ਪਵਿੱਤਰ ਦਿਹਾੜੇ ਤੇ ਜਲਦੀ ਹੀ ਮੈਂ ਉਸ ਵਰਿੱਧ ਆਸ਼ਰਮ ਦੀ ਨੀਂਹ ਪੱਥਰ ਰੱਖੂੰਗਾ ਔਰ ਆਪਣੇ ਪਰਿਵਾਰ ਦੀ ਸੇਵਾ ਕਰੂੰਗਾ। ਔਰ ਇੱਕ ਵਾਅਦਾ ਹੋਰ ਅੱਜ ਤੁਹਾਡੇ ਨਾਲ ਕਰਦਾ, ਜਿਹੜਾ ਕਿ ਮੁਫਤ ਸਿਲਾਈ ਸੈਂਟਰ ਪਿਛਲੇ 1 ਸਾਲ ਤੋਂ ਖੋਲ੍ਹਿਆ ਹੋਇਆ ਹੈ, ਉਹ ਚੱਲ ਰਿਹਾ ਨਿਰੰਤਰ, ਅਸੀਂ ਉਹਦੀ ਸੇਵਾ ਕਰ ਰਹੇ ਹਾਂ। ਅਸੀਂ ਉਹਨੂੰ ਵੀ ਰਜਿਸਟਰਡ ਕਰਵਾਉਣ ਜਾ ਰਹੇ ਹਾਂ ਔਰ ਜਿਹੜੀ ਮੇਰੀ ਭੈਣ ਉਹਨੂੰ ਚਲਾ ਰਹੀ ਹੈ, ਉਹਦੇ 'ਚ ਪਿਛਲੇ 1 ਸਾਲ ਤੋਂ ਸੇਵਾ ਕਰ ਰਹੀ ਹੈ, ਉਹਦੀ ਵੀ ਅਸੀਂ ਐਜ਼ ਏ ਸੈਮੀ ਗਵਰਨਮੈਂਟ ਉਹਦੀ ਨੌਕਰੀ ਪੱਕੀ ਕਰਾਵਾਂਗੇ। ਬਕਾਇਦਾ ਉਹਨਾਂ ਦਾ ESI PF ਕੱਟਿਆ ਜਾਵੇਗਾ। ਜਿੰਨੇ ਵੀ ਪਰਿਵਾਰ ਇੱਥੋਂ ਸਿੱਖ ਕੇ ਚਲੇ ਗਏ ਨੇ, ਅਸੀਂ ਉਹਨਾਂ ਨੂੰ ਵੀ ਸਰਟੀਫਿਕੇਟ ਦੇਵਾਂਗੇ।
ਔਰ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ, ਸਾਡੇ ਦੇਸ਼ ਦਾ ਯੁਵਾ ਅੱਜ ਕੱਲ੍ਹ ਨਸ਼ੇ ਵੱਲ ਪ੍ਰਮੋਟ ਹੋ ਰਿਹਾ ਹੈ, ਨਸ਼ੇ ਵੱਲ ਜਾ ਰਿਹਾ ਹੈ। ਮੈਂ ਤਾਂ ਕਹਿ ਦੇਣਾ ਚਾਹੁੰਦਾ, ਮੈਂ ਤਾਂ ਨਸ਼ੇ ਦੀ ਗੱਲ ਹੀ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸਰਕਾਰਾਂ ਜਿੰਨੀਆਂ ਨਸ਼ੇ ਦੀਆਂ ਗੱਲ ਕਰੂੰਗੀਆਂ, ਉਨਾ ਨਸ਼ਾ ਪ੍ਰਮੋਟ ਹੋਊਗਾ। ਨਸ਼ਾ ਹੈਗਾ ਜ਼ਰੂਰ ਹੈ, ਇੰਨਾ ਨਹੀਂ ਹੈਗਾ ਜਿੰਨਾ ਆਪਾਂ ਕਹਿੰਦੇ ਆ। ਕਹਿ ਕਹਿ ਕੇ ਜਦੋਂ ਆਪਾਂ ਬਾਰ-ਬਾਰ ਨਸ਼ੇ ਦਾ ਨਾਮ ਲੈਂਦੇ ਆ, ਹਰ ਇੱਕ ਬੱਚਾ ਸੋਚਦਾ ਹੈ ਕਿ ਇਹ ਕੀ ਚੀਜ਼ ਹੈ, ਇਹਨੂੰ ਮੈਂ ਖਾ ਕੇ ਦੇਖਾਂ, ਇਹਨੂੰ ਚੱਖ ਕੇ ਦੇਖਾਂ। ਉਹ ਕੀ ਹੁੰਦਾ ਹੈ, ਬੱਚਾ ਨਸ਼ੇ ਦੀ ਲਤ ਲੱਗ ਜਾਂਦੀ ਹੈ। ਮੈਂ ਆਮ ਆਦਮੀ ਪਾਰਟੀ ਨੂੰ, ਜਿਹੜੀ ਕਿ ਮੌਜੂਦਾ ਸਰਕਾਰ ਹੈ, ਉਹਨਾਂ ਨੂੰ ਇੱਕ ਬੇਨਤੀ ਕਰੂੰਗਾ, ਸਾਡੇ ਵਾਰਡ ਦੇ ਵਿੱਚ ਬਹੁਤ ਬੁਰਾ ਹਾਲ ਹੈ, ਸੀਵਰੇਜ ਰੋਜ਼ ਜਾਮ ਹੋ ਰਿਹਾ ਹੈ, ਲਾਈਟ ਦਾ ਕੋਈ ਪ੍ਰਬੰਧ ਨਹੀਂ, ਲਾਈਟ ਬਹੁਤ ਜਾ ਰਹੀ ਹੈ, ਕੱਟ ਲੱਗ ਰਹੇ ਨੇ ਔਰ ਪਾਣੀ ਦੀ ਸਮੱਸਿਆ ਬਹੁਤ ਆ ਰਹੀ ਹੈ ਪਿਛਲੇ 6 ਮਹੀਨਿਆਂ ਤੋਂ। ਜਿੰਨਾ ਵੀ ਮੇਰੇ ਕੋਲ ਹੁੰਦਾ ਹੈ, ਮੈਂ ਐਸਡੀਓ ਨੂੰ ਕਹਿ ਕੇ ਜਾਂ ਬਿਜਲੀ ਬੋਰਡ ਦੇ ਐਕਸੀਅਨ ਨੂੰ ਕਹਿ ਕੇ ਇਹ ਸਭ ਕੰਮ ਕਰਵਾ ਰਿਹਾ ਔਰ ਹੋ ਵੀ ਰਹੇ ਨੇ। ਮੈਨੂੰ ਬਿਜਲੀ ਦਫ਼ਤਰ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ। ਇਸ ਪਵਿੱਤਰ ਦਿਹਾੜੇ ਤੇ ਮੈਂ ਇੱਕ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਆਪਣੇ ਵਾਰਡ ਦੀ ਸੇਵਾ ਪਿਛਲੇ 2 ਸਾਲ ਤੋਂ ਨਿਰੰਤਰ ਨਿਭਾਉਂਦਾ ਆ ਰਿਹਾ। ਮੈਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ, ਮੈਨੂੰ ਕਿਸੇ ਡੈਜ਼ਿਗਨੇਸ਼ਨ ਕੋਈ, ਮੈਂ ਨਹੀਂ ਚਾਹੁੰਦਾ ਕਿ ਚਾਹੇ ਕੌਂਸਲਰ ਬਣਾਂ ਨਾ ਬਣਾਂ। ਇੱਕ ਤੁਹਾਡੇ ਨਾਲ ਵਾਅਦਾ ਅੱਜ ਜ਼ਰੂਰ ਕਰਦਾ ਇਸ ਆਜ਼ਾਦੀ ਦੇ ਪਵਿੱਤਰ ਦਿਹਾੜੇ ਤੇ ਕਿ ਮੈਂ ਜਿੱਦਾਂ ਸੇਵਾ ਕਰਦਾ ਆ ਰਿਹਾ, ਉੱਦਾਂ ਹੀ ਆਪਣੇ ਪਰਿਵਾਰ ਦੀ ਮੈਂ ਸੇਵਾ ਕਰੂੰਗਾ। ਔਰ ਤੁਸੀਂ ਲੋਕਾਂ ਨੇ, ਮੇਰੇ ਜਿੰਨੇ ਪਰਿਵਾਰ ਨੇ, ਉਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ ਹੈ, ਮੇਰੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਤੁਰੇ ਨੇ ਔਰ ਸਾਡੇ ਰਾਜਾ ਵੜਿੰਗ ਜੀ ਨੂੰ ਐਮਪੀ ਬਣਾਇਆ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।